ਮੋਰਚਾ ਲੱਗਾ, ਚਾਬੀਆਂ ਦਾ ਮੋਰਚਾ ਲੱਗਾ। ਇਕੱਠੇ ਹੋਵੋ। ਇਹ ਅਕਾਲੀ ਦਲ ਦਾ ਪੰਥ ਨਹੀਂ, ਇਹ ਜਿਹੜਾ ਜਿੰਨੇ ਸਹਿਜਧਾਰੀ ਤੇ ਸਿੱਖ ਬੈਠੇ ਨੇ, ਪੱਗਾਂ ਵਾਲੇ ਬੈਠੇ ਆ, ਪੰਥ ਇਹਨਾਂ ਦਾ। ਹੁਣ ਲੋੜ ਆ ਗਈ ਇਸ ਗੱਦਾਰਾਂ ਕੋਲੋਂ, ਇਸ ਸੁਖਬੀਰ ਬਾਦਲ ਮਹੰਤ ਕੋਲੋਂ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਗੁਰਦੁਆਰੇ ਆਜ਼ਾਦ ਕਰਾਉਣ ਦਾ ਟਾਈਮ ਆ ਗਿਆ। ਕੱਲ ਕਹਿੰਦੇ ਮੈਨੂੰ ਬਾਜਵਾ ਸਾਹਿਬ ਬੈਠੇ ਕਹਿੰਦੇ ਨੇ ਕਿ ਬਿਕਰਮ ਜਿਹੜਾ ਇਹਨੇ ਕੀ ਕੀਤਾ। ਬਾਜਵਾ ਸਾਹਿਬ, ਹਿਸਟਰੀ ਪੜ੍ਹੋ। ਸਿੱਖ ਰਾਜ ਨੂੰ ਜੇ ਕਿਸੇ ਨੇ ਖਤਮ ਕੀਤਾ ਤੇ ਉਹ ਸੁੰਦਰ ਸਿੰਘ, ਜਿਹੜਾ ਇਹਨਾਂ ਦਾ ਵੱਡਾ ਸੁੰਦਰ ਸਿੰਘ ਮਜੀਠੀਆ, ਉਹਨੇ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਜੇ ਕਿਸੇ ਨੇ ਖਤਮ ਕੀਤਾ ਤੇ ਇਸ ਮਜੀਠੀਏ ਪਰਿਵਾਰ ਨੇ ਸਿੱਖ ਰਾਜ ਖਤਮ ਕੀਤਾ। ਉਹ ਸਰਦਾਰਗੜ੍ਹ ਵਾਲੀ ਜਿਹੜੀ ਜ਼ਮੀਨ ਆ, ਉਹ ਕਿੱਥੋਂ ਮਿਲੀ? 3500 ਕਿੱਲਾ ਜਿਹੜੀ ਉੱਥੇ ਲਈ ਆ ਗੋਰਖਪੁਰ ਦੇ ਲਾਗੇ, ਉਹ ਅੰਗਰੇਜ਼ਾਂ ਨੇ ਮਹਾਰਾਣੀ ਜਿੰਦਾ ਨੂੰ ਤੇ ਮਹਾਰਾਜਾ ਦਲੀਪ ਸਿੰਘ ਨੂੰ ਅਰੈਸਟ ਕਰਾਉਣ ਲਈ ਇਸ ਪਰਿਵਾਰ ਨੇ ਅਰੈਸਟ ਕਰਵਾਇਆ ਤੇ ਉੱਥੇ ਉਹਨਾਂ ਨੂੰ ਜਗੀਰ ਮਿਲੀ। ਇਹ ਗੱਦਾਰ ਗੱਲਾਂ ਕਰੇਗਾ, ਇਹ ਕਰੇਗਾ ਜਿਹਨੇ ਪੰਜਾਬ ਦੀ ਜਵਾਨੀ ਗਰਕ ਕਰਕੇ ਰੱਖ ਦਿੱਤੀ ਨਸ਼ਿਆਂ ਦੇ ਵਿੱਚ, ਇਹ ਕਰੇਗਾ ਗੱਲਾਂ। ਅੱਜ ਕਿਉਂ ਡਰਦਾ ਫਿਰਦਾ? ਕਿਉਂ ਆਪਣੇ ਜੀਜੇ ਨੂੰ ਛੱਡ ਦਿੱਤਾ? ਉਹ ਤੂੰ ਭੈਣ ਦਾ ਘਰ ਵਸਾਉਣ ਲੱਗਾ ਕਿ ਉਜਾੜਨ ਲੱਗਾ? ਇਹ ਗੱਦਾਰ ਜੇ ਜਿਹੜਾ ਆਪਣੀ ਭੈਣ ਦਾ ਨਹੀਂ ਬਣਿਆ, ਆਪਣੇ ਜੀਜੇ ਦਾ ਨਹੀਂ ਬਣਿਆ, ਉਹ ਤੁਹਾਡਾ ਪੰਜਾਬੀਓ ਕੀ ਬਣੇਗਾ? ਨਸ਼ਾ ਵੇਚਦਾ ਜੇ। ਸਾਨੂੰ ਇਹ ਜਰਵਾਣਿਆਂ ਕੋਲੋਂ, ਇਹ ਪ੍ਰਕਾਸ਼ ਸਿੰਘ ਬਾਦਲ, ਉਹ ਯਾਰ ਮਰੇ ਦਾ ਤੇ ਇਹ ਸੁਣਿਆ ਸੀ ਕਿ ਮਰੇ ਨੂੰ ਖਿਤਾਬ ਦਿੱਤਾ ਜਾਂਦਾ, ਪਹਿਲੀ ਵਾਰ ਹੋਇਆ ਸੁਖਬੀਰ ਤੇਰੇ ਪਿਓ ਕੋਲ ਤੇ ਮਰੇ ਕੋਲੋਂ ਜਿਹੜਾ ਫਖਰੇ ਕੌਮ ਦਾ ਖਿਤਾਬ ਲੈ ਲਿਆ, ਤੈਨੂੰ ਤੇ ਉਸੇ ਦਿਨ ਹੀ ਆਪਣੇ ਘਰ ਬਹਿ ਕੇ ਮੂੰਹ ਕਾਲਾ ਕਰਕੇ ਬਹਿਣਾ ਚਾਹੀਦਾ ਕਿ ਮੇਰੇ ਬਾਪ ਦੀ ਇਹ ਦੁਰਦਸ਼ਾ ਹੋਈ ਆ। ਅਕਾਲੀ ਦਲ ਤੇ ਖਤਮ ਜੇ। ਬਾਜਵਾ ਸਾਹਿਬ, ਹੁਣ ਤਕੜੇ ਹੋ ਕੇ ਸਾਰੇ ਪੈ ਜਾਓ ਕਾਂਗਰਸੀ, ਤੇ ਜਿੱਥੇ ਜਿੱਥੇ ਕੋਈ ਲੱਭਦਾ ਉੱਥੇ ਜਾ ਕੇ ਪੰਜਾਬ ਦੀ ਗੱਲ ਕਰੀਏ, ਉੱਥੇ ਜਾ ਕੇ ਦੱਸੀਏ ਕਿ ਪੰਜਾਬੀਆਂ ਨੇ ਤੇ ਕਾਂਗਰਸ ਦਾ ਇਸ ਆਜ਼ਾਦੀ ਦੇ ਵਿੱਚ ਕੀ ਯੋਗਦਾਨ ਆ। ਸਾਡੇ ਬੱਚੇ ਭੁੱਲ ਗਏ ਜੇ। ਅੱਜ ਜੇ ਅਸੀਂ ਬੈਠੇ ਹਾਂ ਸਟੇਜ ਤੇ ਖਲੋਤੇ ਹਾਂ, ਇਹਦੇ ਚ ਹਿੰਦੁਸਤਾਨ ਦੀ ਆਜ਼ਾਦੀ 'ਚ ਸਾਡਾ 80% ਅੱਜ ਲੋੜ। ਮੋਹਿਤ ਆਪਣੇ ਫਾਦਰ ਵਾਂਗੂ ਬਣ। ਪੰਜਾਬ ਯੂਥ ਕਾਂਗਰਸ ਦਾ ਤੂੰ ਪ੍ਰਧਾਨ ਬਣਿਆ, ਤੇਰੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਆ। ਆਪਾਂ ਯੂਥ ਨੂੰ ਲੈ ਕੇ ਅੱਗੇ ਚੱਲਣਾ, ਯੂਥ ਨੂੰ ਦੱਸਣਾ ਕਿ ਅਸੀਂ ਕਾਂਗਰਸੀ ਹਾਂ। ਕਾਂਗਰਸ ਨੇ ਇਸ ਹਿੰਦੁਸਤਾਨ ਨੂੰ ਆਜ਼ਾਦ ਕਰਵਾਇਆ, ਇਸ ਕਾਂਗਰਸ ਨੇ ਪੰਜਾਬ 'ਚ ਅੱਤਵਾਦ ਖਤਮ ਕੀਤਾ, ਇਸ ਕਾਂਗਰਸ ਨੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਜੇ ਕੁਰਬਾਨੀਆਂ ਨੇ ਤੇ ਉਹ ਪੰਜਾਬ ਦੇ ਸਿੱਖਾਂ ਦੀਆਂ ਤੇ ਪੰਜਾਬ ਦੇ ਹਿੰਦੂਆਂ ਦੀਆਂ, ਪੰਜਾਬੀਆਂ ਦੀਆਂ ਨੇ।
ਤੇ ਜੇ ਫਾਂਸੀ ਦੇ ਫੰਦੇ ਤੇ ਕੋਈ ਚੜਿਆ, ਟੋਟਲ 122 ਆਦਮੀਆਂ ਨੂੰ ਫਾਂਸੀ ਲੱਗੀ ਹਿੰਦੁਸਤਾਨ ਦੇ ਵਿੱਚ ਆਜ਼ਾਦੀ ਵੇਲੇ, ਉਹਦੇ ਵਿੱਚ 90 ਪੰਜਾਬੀ ਸੀਗੇ, ਉਹਨਾਂ ਜਾ ਕੇ ਫਾਂਸੀ ਤੇ ਉੱਤੇ ਤਖਤਿਆਂ ਤੇ ਚੜੇ। ਯਾਰ ਕੌਣ ਭੁੱਲ ਸਕਦਾ ਪੰਜਾਬੀਆਂ ਨੂੰ? ਪੰਜਾਬੀਆਂ ਨੂੰ ਭਗਵੰਤ ਮਾਨ ਨੂੰ ਕਹਿੰਦਾ ਮੈਂ ਕਿ ਤੂੰ ਨਚਾਰਾ ਪੰਜਾਬ ਨੂੰ ਖਤਮ ਕਰ ਦੇਣ ਲੱਗਾ, ਪਰ ਤੈਨੂੰ ਇੱਕ ਗੱਲ ਦੱਸਦਾ, ਕਾਂਗਰਸੀ ਤੇਰੇ ਅੱਗੇ ਕੋਈ ਝੁਕੇਗਾ ਨਹੀਂ, ਤੇਰੇ ਅੱਗੇ ਖੜਾ ਹੋ ਕੇ ਤੇਰੀ ਜਵਾਬ ਦੇਗਾ। ਬਾਜਵਾ ਸਾਹਿਬ, ਜੋ ਉਹਦਾ ਅਸੈਂਬਲੀ 'ਚ ਕਿਰਦਾਰ ਆ, ਅਸੀਂ ਤੇ ਚਲੇ ਗਏ ਆ, ਸ਼ਰਮ ਆਉਂਦੀ ਸੀ ਕਿ ਕਿਹਦੇ ਸਾਹਮਣੇ ਬੈਠੇ ਆ। ਉੱਥੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਬੈਠਾ ਸੀ, ਜਿਹਨੇ ਪੰਜਾਬ ਦਾ ਨਿਰਮਾਤਾ ਸੀ। ਉੱਥੇ ਗਿਆਨੀ ਜੈਲ ਸਿੰਘ ਬੈਠਾ, ਜਿਹਦਾ ਹਿੰਦੁਸਤਾਨ ਦਾ ਰਾਸ਼ਟਰਪਤੀ ਬਣਿਆ। ਤੇ ਉੱਥੇ ਅੱਜ ਕੌਣ ਬਹਿ ਗਿਆ ਜਿਹੜਾ ਕਹਿੰਦਾ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ। ਕਮਾਲ ਹੋ ਗਈ ਵੀ ਤੇਰੀਆਂ ਅੱਖਾਂ ਦੇ ਵਿੱਚ, ਬਾਜਵਾ ਸਾਹਿਬ ਨੇ ਤੇ ਚੰਗਾ ਵਿਧਾਨ ਸਭਾ 'ਚ ਕਿਹਾ ਸੀ, ਕਹਿੰਦੇ ਤੇਰੀਆਂ ਅੱਖਾਂ 'ਚ ਤੇ ਸਵੇਰ ਦੀ ਗਿੱਡ ਨਹੀਂ ਨਿਕਲੀ ਤੇ ਮੈਂ ਤੇਰੇ ਨਾਲ ਕੀ ਅੱਖਾਂ ਮਿਲਾਵਾਂ। ਰਾਜਾ ਜੀ, ਸਾਨੂੰ ਸਾਰੀ ਕਾਂਗਰਸ ਨੂੰ ਇੱਕ ਗੱਲ ਵਰਕਰੋ ਸੁਣ ਲਓ, ਜੇ ਕੋਈ ਕਹਿੰਦਾ ਕਿ ਕਾਂਗਰਸ ਦੇ ਵਿੱਚ ਕੋਈ ਧੜਾ, ਕੋਈ ਧੜਾ ਨਹੀਂ ਜੇ, ਕਾਂਗਰਸ ਇੱਕ ਆ। ਤੇ ਜਿਹੜਾ ਕੋਈ ਕਹਿੰਦਾ ਮੈਂ ਧੜੇਬਾਜ਼ ਆ, ਅਲੋਕ ਜੀ, ਕੱਲ ਰਾਹੁਲ ਗਾਂਧੀ ਨੇ ਕਿਹਾ ਕਿ ਕਾਂਗਰਸ ਦੇ ਵਿੱਚ 30% ਜਿਹੜੇ ਬੀਜੇਪੀ ਦੇ ਨੇ, ਇਹ ਆਇਡੈਂਟੀਫਾਈ ਤੁਸੀਂ ਤੇ ਰਾਜਾ ਵੜਿੰਗ ਤੇ ਪ੍ਰਤਾਪ ਬਾਜਵੇ ਨੇ ਕਰਨਾ। ਜਿਹੜੇ ਕੋਈ 30% ਨੇ ਕੱਢ ਕੇ ਬਾਹਰ ਮਾਰੋ ਤੇ ਉਹਨਾਂ ਨੂੰ ਲੈ ਕੇ ਆਓ। ਆਪਾਂ ਗੱਲਾਂ ਕਰਦੇ, ਬਾਜਵਾ ਸਾਹਿਬ ਗੁੱਸਾ ਨਾ ਕਰਿਓ, ਆਪਾਂ ਕਹਿੰਦੇ ਨਾ ਸਾਡੇ ਕੋਲ 32, ਸਾਡੇ ਨਾਲ ਅਸੀਂ 32 ਚੋਰ ਨਹੀਂ ਗੇ ਲੈਣੇ ਉਹਨਾਂ ਚੋਂ ਇੱਕ ਵੀ। ਅੱਛਾ, ਦੰਦਾਂ ਦੀ ਗੱਲ ਕੀਤੀ ਆ, ਉਹਨਾਂ 32 ਚੋਂ ਆਹ ਸਾਡੇ ਕੋਲ ਬੈਠੇ ਨੇ, ਟਿਕਟਾਂ ਇਹ ਲੈਣਗੇ ਤੇ ਪੰਜਾਬ ਦੇ ਐਮਐਲਏ ਇਹ ਬਣ ਕੇ ਆਉਣਗੇ। ਅਸੀਂ ਚੋਰ ਕੋਈ ਨਹੀਂ ਕਾਂਗਰਸ ਚ ਘੁਸਣ ਦਿਆਂਗੇ। ਯਾਰ ਆਹ ਇੱਕ ਤੁਰ ਪਿਆ ਕੱਲ ਦਾ ਸਿੱਖੀ ਦਾ। ਮੈਨੂੰ ਵੜਿੰਗ ਸਾਹਿਬ ਕਹਿੰਦੇ ਕਿ ਆਪਾਂ ਥੋੜਾ ਥੋੜਾ ਘੱਟ ਬੋਲਣਾ, ਪਬਲਿਕ ਉੱਠ ਪੈਣੀ ਆ। ਮੈਂ ਕਿਹਾ ਪਬਲਿਕ ਨੂੰ ਤੇ ਮਸਾਲਾ ਦੇਣ ਵਾਲਾ ਚਾਹੀਦਾ, ਉੱਠਦੇ ਨਹੀਂਗੇ, ਬੈਠੇ ਹੁੰਦੇ ਆ ਫਿਰ ਸੁਣਨ ਲਈ। ਤੇ ਜੇ ਕੋਈ ਦੋਗਲਾ ਬੰਦਾ ਉੱਠ ਪਏ ਤੇ ਪਬਲਿਕ ਨਾਲ ਹੀ ਕਾਂਗਰਸ ਉੱਠ ਕੇ ਬਾਹਰ ਤੁਰ ਪੈਂਦਾ। ਅੱਜ ਕਾਂਗਰਸੀਓ, ਅਕਾਲੀ ਦਲ ਜਿਹੜੇ ਗੁਰਦੁਆਰੇ ਨੂੰ ਆਜ਼ਾਦ ਕਰਵਾਇਆ, ਤੇ ਉਹ ਮੋਰਚਾ ਫੇਰ ਸਾਨੂੰ ਲਾਉਣਾ ਪੈਣਾ। ਪਹਿਲਾ ਮੋਰਚਾ ਲੱਗਾ ਨਨਕਾਣਾ ਸਾਹਿਬ ਦਾ, ਉੱਥੇ 122 ਜਾਂ 21 ਸ਼ਹੀਦ ਕੀਤੇ। ਉਹ 122 21 ਜਿਹੜੀਆਂ ਖੋਪਰੀਆਂ ਨਿਕਲੀਆਂ ਸੀ, ਉਹਦੀ FIR ਪੜੋ। ਉਥੋਂ 8 ਟੋਕਰੇ ਹੱਡੀਆਂ ਦੇ ਇਕੱਠੇ ਕੀਤੇ, ਜਿਨ੍ਹਾਂ ਨੂੰ ਨਰਾਣੂ ਮਹੰਤ ਨੇ ਸਾੜ ਦਿੱਤਾ ਸੀ। ਗੁਰੂ ਕੇ ਬਾਗ ਦਾ ਮੋਰਚਾ ਲੱਗਾ, ਚਾਬੀਆਂ ਦਾ ਮੋਰਚਾ ਲੱਗਾ। ਇਕੱਠੇ ਹੋਵੋ, ਇਹ ਅਕਾਲੀ ਦਲ ਦਾ ਪੰਥ ਨਹੀਂ। ਇਹ ਜਿਹੜਾ ਜਿੰਨੇ ਸਹਿਜਧਾਰੀ ਤੇ ਸਿੱਖ ਬੈਠੇ ਨੇ, ਪੱਗਾਂ ਵਾਲੇ ਬੈਠੇ ਆ, ਪੰਥ ਇਹਨਾਂ ਦਾ। ਹੁਣ ਲੋੜ ਆ ਗਈ ਇਸ ਗੱਦਾਰਾਂ ਕੋਲੋਂ, ਇਸ ਸੁਖਬੀਰ ਬਾਦਲ ਮਹੰਤ ਕੋਲੋਂ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਗੁਰਦੁਆਰੇ ਆਜ਼ਾਦ ਕਰਾਉਣ ਦਾ ਟਾਈਮ ਆ ਗਿਆ। ਕੱਲ ਕਹਿੰਦੇ ਮੈਨੂੰ ਬਾਜਵਾ ਸਾਹਿਬ ਬੈਠੇ ਕਹਿੰਦੇ ਨੇ ਕਿ ਬਿਕਰਮ ਜਿਹੜਾ ਇਹਨੇ ਕੀ ਕੀਤਾ। ਬਾਜਵਾ ਸਾਹਿਬ, ਹਿਸਟਰੀ ਪੜੋ। ਸਿੱਖ ਰਾਜ ਨੂੰ ਜੇ ਕਿਸੇ ਨੇ ਖਤਮ ਕੀਤਾ ਤੇ ਉਹ ਸੁੰਦਰ ਸਿੰਘ, ਜਿਹੜਾ ਇਹਨਾਂ ਦਾ ਵੱਡਾ ਸੁੰਦਰ ਸਿੰਘ ਮਜੀਠੀਆ, ਉਹਨੇ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਜੇ ਕਿਸੇ ਨੇ ਖਤਮ ਕੀਤਾ ਤੇ ਇਸ ਮਜੀਠੀਏ ਪਰਿਵਾਰ ਨੇ ਸਿੱਖ ਰਾਜ ਖਤਮ ਕੀਤਾ। ਉਹ ਸਰਦਾਰਗੜ੍ਹ ਵਾਲੀ ਜਿਹੜੀ ਜ਼ਮੀਨ ਆ, ਉਹ ਕਿੱਥੋਂ ਮਿਲੀ? 3500 ਕਿੱਲਾ ਜਿਹੜੀ ਉੱਥੇ ਲਈ ਆ ਗੋਰਖਪੁਰ ਦੇ ਲਾਗੇ, ਉਹ ਅੰਗਰੇਜ਼ਾਂ ਨੇ ਮਹਾਰਾਣੀ ਜਿੰਦਾ ਨੂੰ ਤੇ ਮਹਾਰਾਜਾ ਦਲੀਪ ਸਿੰਘ ਨੂੰ ਅਰੈਸਟ ਕਰਾਉਣ ਲਈ ਇਸ ਪਰਿਵਾਰ ਨੇ ਅਰੈਸਟ ਕਰਵਾਇਆ ਤੇ ਉੱਥੇ ਉਹਨਾਂ ਨੂੰ ਜਗੀਰ ਮਿਲੀ।